ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ। ਮੰਗ ਲੋ ਭਿਖਾਰੀ ਬਣ ਕੇ ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ। ਮੰਗ ਲੋ ਭਿਖਾਰੀ ਬਣ ਕੇ।
ਸਾਰਿਆਂ ਸੁੱਖਾਂ ਦਾ ਦਾਤਾ।
ਮੰਗ ਲੋ ਭਿਖਾਰੀ
ਸਾਰਿਆਂ
ਜੀ, ਮੰਗ ਲੋ ਭਿਖਾਰੀ ਬਣ
ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ
ਦਾਤਾ। ਮੰਗ ਲੋ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ। ਮੰਗ ਲੋ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ। ਮੰਗ ਲੋ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ। ਮੰਗ ਲੋ ਭਿਖਾਰੀ ਬਣ ਕੇ।
ਸਾਰਿਆਂ ਸੁੱਖਾਂ ਦਾ ਦਾਤਾ।
ਜੀ, ਮੰਗ ਲੋ
ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ।
ਜੀ, ਮੰਗ ਲੋ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ। ਮੰਗ ਲੋ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ।
ਮੰਗ ਲੋ ਭਿਖਾਰੀ ਬਣ ਕੇ।
ਮੰਗ ਲੋ ਜੀ ਭਿਖਾਰੀ ਬਣ ਕੇ। ਮੰਗ ਲੋ ਜੀ ਭਿਖਾਰੀ ਬਣ ਕੇ।
ਮੰਗ ਲੋ ਜੀ ਭਿਖਾਰੀ ਬਣ ਕੇ।
ਓ ਮੰਗ ਲੋ ਜੀ
ਭਿਖਾਰੀ ਬਣ ਕੇ। ਓ ਮੰਗ ਲੋ ਜੀ ਭਿਖਾਰੀ ਬਣ ਕੇ। ਮੰਗ ਲੋ ਜੀ ਭਿਖਾਰੀ ਬਣ ਕੇ।
ਓ ਮੰਗ ਲੋ ਜੀ ਭਿਖਾਰੀ ਬਣ ਕੇ। ਓ ਮੰਗ ਲੋ ਜੀ ਭਿਖਾਰੀ ਬਣ ਕੇ।
ਮੰਗ ਲੋ ਜੀ ਭਿਖਾਰੀ ਬਣ ਕੇ।
ਓ
ਮੰਗ ਲੋ ਜੀ ਭਿਖਾਰੀ ਬਣ ਕੇ।
ਮੰਗ ਲੋ ਜੀ ਭਿਖਾਰੀ ਬਣ ਕੇ। ਮੰਗ ਲੋ ਜੀ
ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ, ਸੁੱਖਾਂ ਦਾ ਦਾਤਾ। ਮੰਗ ਲੋ ਭਿਖਾਰੀ ਬਣ ਕੇ, ਸਾਰਿਆਂ ਸੁੱਖਾਂ ਦਾ ਦਾਤਾ। ਮੰਗ ਲੋ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਦੁੱਖਾਂ ਦਾ ਦਾਤਾ, ਬਣ ਲੋ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ,
ਮੰਗ ਲੋ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ
ਦਾ ਦਾਤਾ, ਮੰਗ ਲੋ ਭਿਖਾਰੀ ਬਣ ਕੇ।
ਸਤਿਗੁਰ
ਸਾਰਿਆਂ ਦੁੱਖਾਂ ਦਾ ਦਾਤਾ, ਮੰਗ ਲੋ ਭਿਖਾਰੀ ਬਣ ਕੇ।
ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਨੀ ਪਈਐ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਤ ਸੰਗਤ ਜੀਓ, ਬੜੇ ਲੰਮੇ ਸਮੇਂ ਤੋਂ ਆਪ ਸਾਰੀਆਂ ਸੰਗਤਾਂ ਰਾਗੀ ਢਾਡੀਆਂ ਪਾਸੋਂ ਗੁਰੂ ਕਾ ਜਸ ਸਰਵਣ ਕਰਦੇ ਜਾ ਰਹੇ ਸੀ। ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਸੁਖਵੀਰ ਸਿੰਘ ਜੀ, ਜਿਹੜੇ ਕਿ ਆਪ ਸਟੇਜ ਦੀ ਰਹਿਨੁਮਾਈ ਕਰ ਰਹੇ ਸਨ। ਆਓ ਕੁਝ ਸਮਾਂ ਦਾਸ ਦੀ ਝੋਲੀ ਵਿੱਚ ਵੀ ਪਿਆ ਹੈ, ਕੁਝ ਸਮਾਂ ਕੁਝ ਘੜੀਆਂ ਆਪਾਂ ਸਾਰੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਕਲਯੁਗ ਦੇ ਭਿਆਨਕ ਸਮੇਂ ਅੰਦਰ ਆਪਣੇ ਈਸ਼ਟ, ਆਪਣੇ ਰਹਿਬਰ ਵਾਲੀ ਕੁਲ ਆਲਮ ਹਜ਼ੂਰ ਅਨਵਰ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਾਜ਼ਰ ਤੇ ਹਜ਼ੂਰੀ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਓ ਮੇਰੇ ਕੋਲ ਤਕਰੀਬਨ 16-17 ਮਿੰਟਾਂ ਦਾ ਸਮਾਂ ਬਾਕੀ ਹੈ। ਸਾਰੇ ਚੌਂਕੜੇ ਲਗਾਓ, ਹੱਥ ਜੋੜੋ, ਗੁਰੂ ਸ਼ਬਦ ਗੁਰੂ ਚਰਨਾਂ ਦਾ ਧਿਆਨ ਧਰੋ, ਸਾਰੇ ਰਸਨਾ ਪਵਿੱਤਰ ਕਰੋ, ਚਿਤ ਸਿਮਰਨ ਕਰੋ, ਨੈਣ ਅਵਲੋਕਨੋ, ਸ਼ਰਵਣ ਬਾਣੀ ਸੁਜਸ ਪੂਰ ਰੱਖੋ। ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਾਰੇ ਗੱਜ ਵੱਜ ਕੇ ਗੁਰੂ ਫਤਿਹ ਬੁਲਾਓ ਜੀ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਭ ਪਿਆਰ ਨਾਲ ਆਖੋ ਜੀ ਉਹ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ ਨੇ ਬੜੀ ਦਿਆਲਤਾ ਕਿਰਪਾਲਤਾ ਕੀਤੀ ਹੈ, ਮਹੀਨਾਵਾਰੀ ਸਮਾਗਮ ਹੈ। ਆਪਾਂ ਸਾਰੇ ਹੀ ਕੋਈ ਨਾ ਕੋਈ ਆਸ ਰੱਖ ਕੇ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਆਉਂਦੇ ਹਾਂ। ਕਿਸੇ ਦੀ ਆਸ ਕੇਵਲ ਮਾਇਆ ਤੱਕ ਹੋ ਸਕਦੀ ਹੈ, ਕਿਸੇ ਦੀ ਆਸ ਧੀਆਂ ਪੁੱਤਾਂ ਤੱਕ ਹੋ ਸਕਦੀ ਹੈ। ਪਰ ਹਾਂ, ਇਹ ਗੱਲ ਪੱਕੀ ਹੈ, ਮਹਾਰਾਜ ਦੀ ਹਜ਼ੂਰੀ 'ਚ ਕੋਈ ਵੀ ਆਉਂਦਾ ਹੈ, ਉਹ ਕੋਈ ਨਾ ਕੋਈ ਆਸ ਰੱਖ ਕੇ ਜ਼ਰੂਰ ਆਉਂਦਾ ਹੈ। ਕਿਸੇ ਦੀ ਆਸ ਹੁੰਦੀ ਸੱਚੇ ਪਾਤਸ਼ਾਹ ਸਾਨੂੰ ਸੁੱਖ ਪ੍ਰਾਪਤ ਹੋ ਜਾਵੇ। ਕਿਸੇ ਦੀ ਆਸ ਹੁੰਦੀ ਮਹਾਰਾਜ ਘਰ ਵਿੱਚ ਬਰਕਤ ਆ ਜੇ, ਬਿਮਾਰੀਆਂ ਨੇ ਸਾਡਾ ਖਹਿੜਾ ਨਹੀਂ ਛੱਡਿਆ, ਚਾਰੇ ਪਾਸਿਓਂ ਬਿਮਾਰੀਆਂ ਨੇ ਸਾਨੂੰ ਘੇਰਿਆ ਹੋਇਆ, ਤੰਦਰੁਸਤੀ ਦੀ ਦਾਤ ਮੰਗਣ ਵਾਸਤੇ ਕੋਈ ਆਸ ਰੱਖ ਕੇ ਆਇਆ, ਕੋਈ ਆਸ ਰੱਖ ਕੇ ਆਇਆ, ਕਿਸੇ ਦੇ ਬੱਚਾ ਨਹੀਂ ਹੋ ਰਿਹਾ, ਮਹਾਰਾਜ ਪੁੱਤ ਦੀ ਦਾਤ ਬਖਸ਼ੋ। ਜਿੰਨੇ ਵੀ ਆਪਾਂ ਸਾਰੇ ਆਉਨੇ ਆ, ਕੋਈ ਨਾ ਕੋਈ ਭਾਵਨਾ ਰੱਖ ਕੇ ਆਪਣੇ ਮਨ ਵਿੱਚ ਕੋਈ ਨਾ ਕੋਈ ਆਸ ਰੱਖ ਕੇ ਆਉਨੇ ਆ। ਪਰ ਹਾਂ, ਜਿੱਥੇ ਆਪਾਂ ਸਾਰੇ ਆਏ ਆ, ਸਾਡੇ ਵਿੱਚੋਂ ਕੋਈ ਨਾ ਕੋਈ ਉਹ ਵੀ ਹੋਊਗਾ ਜਿਹੜਾ ਆਪਣੇ ਮਨ ਵਿੱਚ ਆਸ ਰੱਖ ਕੇ ਆਇਆ ਵੀ ਚਲੋ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਜਾ ਕੇ ਕੋਈ ਰੱਬ ਘਰ ਦੀ ਗੱਲ ਸੁਣਾਂਗੇ, ਕੋਈ ਨਾਮ ਦਾ ਕਿਣਕਾ, ਪਤਾ ਨਹੀਂ ਮਹਾਰਾਜ ਨੇ ਕੀ ਤੇ ਕਦੋਂ ਕਿਰਪਾ ਕਰ ਦੇਣੀ ਹੈ, ਕੋਈ ਨਾਮ ਦਾ ਕਿਣਕਾ, ਕੋਈ ਗੁਰੂ ਦੀ ਗੱਲ ਸਾਡੇ ਹਿਰਦੇ ਵਸ ਜਾਏ। ਮੇਰਾ ਕਹਿਣ ਤੋਂ ਭਾਵ ਹੈ ਸਾਰੇ ਕੋਈ ਨਾ ਕੋਈ ਭਾਵਨਾ ਰੱਖ ਕੇ ਆਉਂਦੇ ਹੈ। ਪਰ ਹਾਂ, ਇਸ ਗੱਲ ਤੋਂ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਵੀ ਜਿਸ ਥਾਂ ਤੇ ਤੁਸੀਂ ਭਾਵਨਾ ਰੱਖ ਕੇ ਆਏ ਹੋ ਨਾ, ਜਿਸ ਦਰ ਤੇ ਤੁਸੀਂ ਭਾਵਨਾ ਰੱਖ ਕੇ ਆਏ ਹੋ, ਇਹ ਦਰ ਐਸਾ ਹੈ ਜਿਹੜੀ ਵਸਤੂ ਕਰਮਾਂ ਵਿੱਚ ਵੀ ਨਹੀਂ ਹੁੰਦੀ, ਉਹ ਵੀ ਇੱਥੋਂ ਮਿਲ ਜਾਂਦੀ। ਜਪੋ ਸਤਨਾਮ ਇਹ ਦਰ ਐਸਾ ਹੈ।
ਸ਼੍ਰੀ ਵਾਹਿਗੁਰੂ।
ਇੱਥੇ ਸਾਡੀ ਗੱਲ ਛੱਡੋ, ਮੈਂ ਇਤਿਹਾਸਕ ਪੱਖ ਵੇਖਾਂ, ਇਤਿਹਾਸਕ ਪੱਖ ਦੀ ਗੱਲ ਕਰਾਂ। ਇੱਥੇ ਬੀਬੀ ਸੁਲੱਖਣੀ ਵਰਗੀ ਆਈ ਜਿਹਦੇ ਕੋਈ ਐਸੀ ਥਾਂ ਨਹੀਂ ਛੱਡੀ ਜਿੱਥੇ ਗਈ ਨਹੀਂ, ਚਰਸਤਿਆਂ ਤੇ ਦੀਵੇ ਉਹਨੇ ਬਾਲੇ ਸੀ, ਬੜੇ ਵੈਦ ਹਕੀਮ ਉਹਨੇ ਵੇਖੇ ਸੀ, ਘਰ ਵਿੱਚ ਪੁੱਤਰ ਨਹੀਂ ਸੀ ਹੁੰਦਾ।
ਬੜੀ ਥਾਂ ਘੁੰਮੀ ਸੀ, ਪਰ ਭਾਗ ਲੱਗੇ ਗੁਰੂ ਨਾਨਕ ਦੇ ਦਰ ਤੇ ਆ ਕੇ। ਭਾਗ ਲਾਏ ਛੇਵੇਂ ਪਾਤਸ਼ਾਹ ਨੇ। ਇੱਥੇ ਹੋਰ ਤੇ ਹੋਰ ਵੇਖੋ, ਜਦੋਂ ਗੁਰੂ ਦਾਤ ਦੇਣ ਤੇ ਆਉਂਦਾ, ਜਦੋਂ ਗੁਰੂ ਬਖਸ਼ਣ ਤੇ ਆਉਂਦਾ, ਫਿਰ ਇਹ ਵੀ ਨਹੀਂ ਵੇਖਦਾ ਵੀ ਇਹਦੀ ਉਮਰ ਕੀ ਹੋ ਗਈ। ਉਹ ਬੇਉਮਰੀ ਵੀ ਦਾਤ ਦੇ ਦਿੰਦਾ। ਇਤਿਹਾਸ ਵਿੱਚ ਮੈਂ ਪੂਰਾ ਇਤਿਹਾਸ ਸਾਂਝਾ ਨਹੀਂ ਕਰਨਾ, ਸਿਰਫ ਮੈਂ ਭਾਵਨਾ ਦੀ ਗੱਲ ਕਰਦਾ, ਪ੍ਰੇਮ ਦੀ ਗੱਲ ਕਰਦਾ, ਆਸ ਦੀ ਗੱਲ ਕਰਦਾ। ਜਿਹੜੇ ਪ੍ਰੇਮ ਭਾਵਨਾ ਨਾਲ ਆਸ ਰੱਖ ਕੇ ਆ ਜਾਂਦੇ, ਫਿਰ ਮਹਾਰਾਜ ਵੀ ਉਹਨਾਂ ਤੋਂ ਕੁਝ ਲੁਕੋ ਕੇ ਨਹੀਂ ਪਾਈ ਰੱਖਦੇ, ਕੁਝ ਲੁਕੋ ਕੇ ਨਹੀਂ ਰੱਖਦੇ। 70 ਸਾਲ ਦੀ ਉਮਰ ਸੀ ਭਾਈ ਆਦਮ ਦੀ, 70 ਸਾਲ ਦੀ ਉਮਰ। ਘਰ ਵਿੱਚ ਧੀ ਪੁੱਤ ਨਹੀਂ ਸੀ, ਆਪ ਸਾਰੇ ਜਾਣਦੇ ਹੋ। ਭਾਈ ਗੁਰਦਾਸ ਜੀ ਮਿਲੇ, ਆਖਿਆ ਤੁਸੀਂ ਬੜੇ ਪ੍ਰੇਮ ਵਾਲੇ ਹੋ, ਪਤੀ ਪਤਨੀ, ਬੜੀ ਭਾਵਨਾ ਵਾਲੇ ਹੋ, ਸੇਵਾ ਵੀ ਕਰਦੇ ਹੋ ਮਹਾਂਪੁਰਸ਼ਾਂ ਦੀ, ਪਰ ਤੁਹਾਡੇ ਚਿਹਰੇ ਕਿਉਂ ਮੁਰਝਾਏ ਹੋਏ ਐ? ਚਿਹਰੇ ਤਾਂ ਮੁਰਝਾਏ ਐ, 70 ਸਾਲ ਦੀ ਉਮਰ ਹੋ ਗਈ ਪਰ ਘਰ ਵਿੱਚ ਔਲਾਦ ਨਹੀਂ ਹੈਗੀ। ਹੁਣ ਤਾਂ ਆਸਾਂ ਵੀ ਮੁੱਕ ਗਈਆਂ ਬਈ ਮਨਾ 70 ਸਾਲ ਦੀ ਉਮਰ ਹੋ ਗਈ, ਹੁਣ ਕੋਈ ਆਸ ਨਹੀਂ ਹੈਗੀ ਬੱਚਾ ਪੈਦਾ ਹੋਣ ਦੀ। ਪਰ ਆਪ ਸਭ ਨੂੰ ਪਤਾ ਚੌਥੇ ਪਾਤਸ਼ਾਹ ਦਾ ਸਮਾਂ ਸੀ। ਭਾਈ ਗੁਰਦਾਸ ਜੀਆਂ ਦਾ ਬਚਨ ਮੰਨ ਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸੇਵਾ ਕੀਤੀ ਪਤੀ ਪਤਨੀ ਨੇ। ਸੇਵਾ ਵੀ ਐਸੀ ਕੀਤੀ ਨਾ ਗੁਰਮੁਖੋ, ਕਹਿੰਦੇ ਇੱਕ ਵਾਰ ਨਾ ਜਦੋਂ ਪੋਹ ਦਾ ਮਹੀਨਾ ਆਇਆ, ਪੋਹ ਦੀ ਸੰਗਰਾਂਦ ਆਉਣੀ ਸੀ ਨਾ ਜਿਸ ਦਿਨ, ਉਸ ਦਿਨ ਬੜਾ ਮੀਂਹ ਪਿਆ। ਮੀਂਹ ਰੁਕੀ ਨਹੀਂ ਰਿਹਾ, ਇੰਨਾ ਮੀਂਹ ਪੈ ਰਿਹਾ, ਸੰਗਤਾਂ ਦੇ ਬਸਤਰ ਵੀ ਭਿੱਜ ਗਏ। ਜਿੰਨੀਆਂ ਸੰਗਤਾਂ ਨੇ ਠੰਡ ਵਿੱਚ ਠਰੂ ਠਰੂ ਕਰਦੀਆਂ ਨੇ, ਲੰਗਰ ਦੀਆਂ ਜਿਹੜੀਆਂ ਲੱਕੜਾਂ ਸਨ ਉਹ ਵੀ ਭਿੱਜ ਗਈਆਂ। ਮਹਾਰਾਜ ਨੇ ਕੋਈ ਬਚਨ ਕਰ ਦਿੱਤਾ, ਭਾਈ ਜਿਹੜਾ ਸੰਗਤਾਂ ਨੂੰ ਸੇਕਣ ਦਾ ਪ੍ਰਬੰਧ ਕਰੇਗਾ, ਅੱਗ ਸੇਕਣ ਦਾ ਪ੍ਰਬੰਧ ਕਰੇਗਾ, ਸਾਡੀ ਉਹਦੇ ਤੇ ਖੁਸ਼ੀ ਹੋਊਗੀ। ਫਿਰ ਇਹ ਪਿਆਰਾ ਵੀ ਘੱਟ ਨਹੀਂ ਸੀ, ਇਹਦੀ ਭਾਵਨਾ ਜਿੱਥੇ ਗੁਰੂ ਸਾਹਿਬ ਤੇ ਬਹੁਤ ਸੀ, ਉੱਥੇ ਸੇਵਾਦਾਰ ਵੀ ਬਹੁਤ ਬੜਾ ਸੀ। ਸਾਡਾ ਕੰਮ ਹੈ ਸੇਵਾ ਥੋੜੀ ਮੰਗਨ ਬਹੁਤਾ।
ਮੰਗਨ
ਸੇਵਾ ਸਾਡੀ ਥੋੜੀ ਹੈ ਤੇ ਮੰਗ ਜ਼ਿਆਦਾ ਹੈ। ਪਰ ਸੇਵਾ ਵੇਖੋ ਕੈਸੀ ਸੀ ਭਾਈ ਆਦਮ ਦੀ। ਜਿਹੜੀਆਂ ਲੱਕੜਾਂ ਆਪਣੇ ਜੀਵਨ ਨਿਰਵਾਹ ਵਾਸਤੇ ਸਾਂਭ ਕੇ ਰੱਖੀਆਂ, ਵੇਚ ਕੇ ਗੁਜ਼ਾਰਾ ਕਰਾਂਗਾ, ਸਾਰੀਆਂ ਹੀ ਢੇਰੀਆਂ ਲਾ ਦਿੱਤੀਆਂ ਲੱਕੜ ਦੀਆਂ। ਸੰਗਤਾਂ ਸੇਕ ਰਹੀਆਂ ਨੇ। ਬਾਰਿਸ਼ ਵੀ ਥੰਮ ਗਈ। ਜਦੋਂ ਵੇਖਿਆ ਧੂਣਿਆਂ ਤੇ ਜਿਹੜੀਆਂ ਲੱਕੜਾਂ ਸੀ ਸਾਰੀਆਂ ਜਲਣ ਵਾਲੀਆਂ ਹੋ ਗਈਆਂ, ਸਾਰੀਆਂ ਸੜ ਕੇ ਰਾਖ ਹੋ ਗਈਆਂ, ਸੁਆਹ ਬਣ ਗਈ। ਐਸਾ ਸੇਵਾਦਾਰ ਸੀ, ਉਹਨੇ ਗੁਰਮੁਖੋ ਆਪਣੇ ਘਰ ਦੇ ਟਾਕੀ ਦਰਵਾਜ਼ੇ ਵੀ ਪੱਟ ਕੇ ਲਿਆ ਕੇ ਸੇਵਾ ਚਲਾਤੇ ਸੀ।
ਕਹਿੰਦਾ ਭਾਗਵਾਨੇ, ਆ ਪੁੱਟ ਟਾਕੀ ਜਿਹੜੀ ਸਾਡੇ ਘਰ ਦੀ ਹੈ, ਪੁੱਟ ਦਰਵਾਜ਼ੇ, ਆਪਾਂ ਸੇਵਾ ਚਲਾਉਣੇ ਐ, ਸੇਵਾ ਕਮਾਉਣ ਦਾ ਮੌਕਾ ਰੋਜ਼-ਰੋਜ਼ ਨਹੀਂ ਮਿਲਦਾ। ਹਾਂ, ਜੇ ਐਡੀ ਭਾਵਨਾ ਸੀ ਨਾ, ਐਡੀ ਭਾਵਨਾ ਸੀ ਭਾਈ ਆਦਮ ਦੀ, ਜਦੋਂ ਸੱਚੇ ਪਾਤਸ਼ਾਹ ਨੇ ਪੁੱਛਿਆ ਨਾ ਬੁਲਾ ਕੇ ਵੀ ਰਾਤ ਸੇਵਾ ਕਿਹਨੇ ਕੀਤੀ ਹੈ, ਨਾਂ ਲਿਆ ਸੰਗਤ ਨੇ ਭਾਈ ਆਦਮ ਨੇ, ਪੁੱਛਿਆ ਮਹਾਰਾਜ ਨੇ ਦੱਸ ਕੀ ਚਾਹੀਦਾ ਹੈ। ਹੁਣ ਮਨ ਵਿੱਚ ਆਸ ਤਾਂ ਹੈਗੀ ਹੈ, ਮਨ ਵਿੱਚ ਭਾਵਨਾ ਤਾਂ ਹੈਗੀ ਹੈ ਵੀ ਮੈਨੂੰ ਪੁੱਤ ਦੀ ਦਾਤ ਪ੍ਰਾਪਤ ਹੋ ਜੇ, ਪਰ ਆਪਣੇ ਜਦੋਂ ਧੌਲੇ ਦਾੜੇ ਵੱਲ ਵੇਖਿਆ ਨਾ, ਸੰਗ ਮਾਰ ਗਈ, ਆਖਿਆ ਨਹੀਂ ਸੱਚੇ ਪਾਤਸ਼ਾਹ ਨੂੰ ਮਹਾਰਾਜ ਪੁੱਤ ਦੀ ਦਾਤ ਬਖਸ਼ਿਓ। ਮਨ 'ਚ ਸੋਚਦਾ ਉਹ ਇਹ ਸੰਗਤ ਕੀ ਆਖੂਗੀ, ਲੋਕ ਕੀ ਕਹਿਣਗੇ, ਚਿੱਟਾ ਦਾੜਾ ਹੋ ਗਿਆ, ਅਜੇ ਤੱਕ ਵੀ ਇਹਦੀਆਂ ਆਸਾਂ ਨਹੀਂ ਮੁੱਕੀਆਂ, ਅਜੇ ਤੱਕ ਵੀ ਮੰਗਾਂ ਹੀ ਨਹੀਂ ਮੁੱਕੀਆਂ। 2 ਦਿਨ ਐਵੇਂ ਲੰਘੇ, ਮੰਗਿਆ ਨਹੀਂ ਇਹਨੇ ਕੁਝ, ਮਹਾਰਾਜ ਬੁਲਾਉਂਦੇ ਰਹੇ। ਪਰ ਤੀਜੇ ਦਿਨ ਜਦੋਂ ਇਹਦੀ ਘਰ ਵਾਲੀ ਨੂੰ ਪਤਾ ਲੱਗਿਆ ਵੀ ਮਹਾਰਾਜ ਆਖ ਰਹੇ ਐ ਜੋ ਚਾਹੀਦਾ ਮੰਗ ਲਓ, ਫਿਰ ਇਹਨਾਂ ਨੇ ਆਖਿਆ ਸੀ ਮਹਾਰਾਜ ਕਿਰਪਾ ਕਰਕੇ ਸਾਡੇ ਘਰ ਵਿੱਚ ਸਾਰਾ ਕੁਝ ਹੈ, ਉਮਰ ਮੇਰੀ ਬਹੁਤ ਵੱਡੀ ਹੋ ਗਈ, ਮਹਾਰਾਜ ਪੁੱਤ ਦੀ ਦਾਤ ਬਖਸ਼ ਦਿਓ। ਜਪੋ ਸਤਨਾਮ
ਸ਼੍ਰੀ ਵਾਹਿਗੁਰੂ।
ਮਹਾਰਾਜ ਨੇ 1.5 ਘੰਟਾ ਨੇਤਰ ਬੰਦ ਰੱਖੇ ਚੌਥੇ ਪਾਤਸ਼ਾਹ ਨੇ। ਜਦੋਂ ਨੇਤਰ ਖੋਲੇ, ਨੇਤਰ ਜਦੋਂ ਖੋਲੇ ਤੇ ਆਖਿਆ ਭਾਈ ਗੁਰਮੁਖਾ, ਇਸ ਜਨਮ ਤਾਂ ਛੱਡ, ਅਗਲੇ ਕਿਸੇ ਵੀ ਜਨਮ ਵਿੱਚ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ। ਜਪੋ ਸਤਨਾਮ ਔਲਾਦ ਦਾ ਸੁੱਖ ਨਹੀਂ ਲਿਖਿਆ, ਆ ਜਨਮ ਛੱਡ ਕਿਸੇ ਜਨਮ 'ਚ ਵੀ ਨਹੀਂ ਲਿਖਿਆ।
ਸ਼੍ਰੀ ਵਾਹਿਗੁਰੂ।
ਹੁਣ ਉਹਦੀ ਘਰ ਵਾਲੀ ਜਿਹੜੀ ਭਾਈ ਆਦਮ ਦੀ, ਉਹ ਆਖਦੀ ਮਹਾਰਾਜ ਆਸ ਜੀ ਬਣ ਗਈ ਸੀ, ਅਸੀਂ ਤਾਂ ਆਸ ਲੈ ਕੇ ਤੁਹਾਡੇ ਦਰ ਤੇ ਆਏ ਸੀ ਵੀ ਕਿਤੋਂ ਤਾਂ ਕੁਝ ਪ੍ਰਾਪਤ ਹੋਇਆ ਨਹੀਂ, ਸਭ ਨੇ ਜਵਾਬ ਹੀ ਦਿੱਤਾ ਵੀ ਤੁਹਾਡੇ ਹੋ ਨਹੀਂ ਸਕਦਾ ਬੱਚਾ। ਮਹਾਰਾਜ ਤੁਹਾਡੇ ਦਰ ਤੇ ਆ ਕੇ ਵੀ ਆਹ ਕੁਝ, ਇਹਦੀਆਂ ਅੱਖਾਂ ਭਰੀਆਂ, ਪਰ ਇਹਦੀ ਸੇਵਾ ਤੋਂ ਖੁਸ਼ ਸੀ ਮਹਾਰਾਜ। ਇਹਨਾਂ ਵੱਲ ਵੇਖਿਆ ਤੇ ਵੇਖ ਕੇ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਕਹਿੰਦੇ ਭਾਈ ਤੁਹਾਡੇ ਕਰਮਾਂ 'ਚ ਨਹੀਂ ਹੈਗਾ, ਪਰ ਹਾਂ ਸਾਡੇ ਘਰ ਵਿੱਚ ਪੁੱਤ ਪੈਦਾ ਹੋਣਾ ਸੀ ਇੱਕ ਹੋਰ, ਜਿੱਥੇ ਬਾਬਾ ਪ੍ਰੀਥੀ ਚੰਦ ਜੀ ਪੈਦਾ ਹੋਏ, ਬਾਬਾ ਮਾਨਦੇਵ ਪੈਦਾ ਹੋਏ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੈਦਾ ਹੋਏ। ਚੌਥਾ ਪੁੱਤ ਸਾਡੇ ਘਰ ਵਿੱਚ ਪੈਦਾ ਹੋਣਾ ਸੀ, ਉਹ ਹੁਣ ਸਾਡੇ ਨਹੀਂ ਹੋਊਗਾ, ਤੁਹਾਡੇ ਹੋਊਗਾ। ਜਪੋ ਸਤਨਾਮ ਬਹੁਤ ਭਗਤੀ ਵਾਲਾ ਹੋਊਗਾ, ਬੰਦਗੀ ਵਾਲਾ ਹੋਊਗਾ, ਉਹਦਾ ਨਾਂ ਤੁਸੀਂ ਭਾਈ ਭਗਤੂ ਰੱਖ ਦਿਓ।
ਸ਼੍ਰੀ ਵਾਹਿਗੁਰੂ।
ਜਪੋ ਸਤਨਾਮ ਹੋਊਗਾ।
ਸ਼੍ਰੀ ਵਾਹਿਗੁਰੂ।
ਐਸਾ ਗੁਰੂ ਕਿਤੋਂ ਨਹੀਂ ਗੁਰਮੁਖੋਂ ਮਿਲਣਾ ਜਿਹੜਾ ਆਪਣੇ ਕਰਮਾਂ ਵਿੱਚੋਂ ਕੱਢ ਕੇ ਆਪਣੇ ਸਿੱਖ ਦੇ ਕਰਮਾਂ 'ਚ ਲਿਖ ਦੇ। ਜਪੋ ਸਤਨਾਮ ਜਿਹੜੀ ਦਾਤ ਆਪਣੇ ਕਰਮਾਂ 'ਚ ਲਿਖੀ ਹੈ ਆਪਣੇ ਸਿੱਖ ਦੇ ਕਰਮਾਂ 'ਚ ਲਿਖ ਦੇ, ਆਪਣੇ ਸਿੱਖ ਨੂੰ ਦੇ ਦੇ।
ਸ਼੍ਰੀ ਵਾਹਿਗੁਰੂ।
ਅੱਜ ਅਸੀਂ ਇੱਕ ਕੱਚਾ ਕੋਠਾ ਨਹੀਂ ਕਿਸੇ ਨੂੰ ਦੇ ਸਕਦੇ, ਪਰ ਜਿਹਦੇ ਦਰ ਤੇ ਤੁਸੀਂ ਆਏ ਹੋ ਨਾ, ਇਹ ਤਾਂ ਗੁਰੂ ਐਸਾ ਹੈ, ਇਹ ਤਾਂ ਜੋ ਗੁਰੂ ਦੇ ਕਰਮਾਂ 'ਚ ਹੈ, ਜੋ ਦਾਤ ਗੁਰੂ ਨੂੰ ਉਸ ਅਕਾਲ ਪੁਰਖ ਨੇ ਬਖਸ਼ੀ ਹੈ, ਉਹ ਦਾਤ ਆਪਣੇ ਸੇਵਕਾਂ ਨੂੰ ਵੰਡ ਦਿੰਦਾ ਹੈ। ਫਿਰ ਭਾਈ ਭਗਤੂ ਦੀ ਕੁੱਲ ਵਿੱਚੋਂ ਕੈਂਥਲ ਦਾ ਰਾਜਾ ਹੋਇਆ, ਕੈਂਥਲ ਰਿਆਸਤ ਦਾ ਰਾਜਾ ਭਾਈ ਉਦੈ ਸਿੰਘ, ਜਿਨ੍ਹਾਂ ਨੇ ਭਾਈ ਸੰਤੋਖ ਸਿੰਘ ਤੋਂ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਕਰਵਾਈ। ਸੱਤਵੇਂ ਪਾਤਸ਼ਾਹ ਤੱਕ ਭਾਈ ਭਗਤੂ ਨੇ ਸਿੱਖੀ ਦਾ ਪ੍ਰਚਾਰ ਕੀਤਾ। ਮੇਰਾ ਕਹਿਣ ਤੋਂ ਭਾਵ ਹੈ, ਜਿਸ ਦਰ ਤੇ ਤੁਸੀਂ ਆਏ ਹੋ ਨਾ, ਆਸ ਕਿਸੇ ਦੀ ਕੋਈ ਵੀ ਹੋ ਸਕਦੀ ਹੈ, ਪਰ ਪੂਰੀ ਹੋ ਜਾਊਗੀ ਜੇ ਸਾਡੀ ਭਾਵਨਾ ਮਨ ਦੀ ਸੱਚੀ ਹੋਊਗੀ। ਜੇ ਭਾਵਨਾ ਮਨ ਦੀ ਸੱਚੀ ਹੋਊਗੀ। ਹੁਣ ਭਾਵਨਾ ਸੱਚੀ ਸੀ ਭਾਈ ਆਦਮ ਦੀ ਤੇ ਦਾਤ ਪ੍ਰਾਪਤ ਹੋ ਗਈ ਜਿਹੜੀ ਕਰਮਾਂ ਵਿੱਚ ਵੀ ਨਹੀਂ ਸੀ। ਇਸ ਕਰਕੇ ਆਖਿਆ ਜਾਂਦਾ ਹੈ, ਪੜੋ ਆਖਰੀ ਧਾਰਨਾ ਸਮਾਪਤੀ ਕਰੀਏ, ਫਿਰ ਅਗਲਾ ਸਮਾਂ ਆਪ ਸਾਰੇ ਸਰਵਣ ਕਰਿਓ। ਇਹ ਐਸਾ ਦਰ ਹੈ ਜਿਹੜੀ ਵਸਤੂ ਕਰਮਾਂ ਵਿੱਚ ਵੀ ਨਹੀਂ ਹੁੰਦੀ, ਉਹ ਵੀ ਇਸ ਦਰ ਤੋਂ ਪ੍ਰਾਪਤ ਹੋ ਜਾਂਦੀ। ਜਪੋ ਸਤਨਾਮ, ਪ੍ਰਾਪਤ ਹੋ ਜਾਂਦੀ ਹੈ। ਐਸਾ ਦਰ ਹੈ। ਪੜਿਓ ਸਾਰੇ। ਇਹ ਦੁਆਰਾ ਬਾਬੇ ਨਾਨਕ ਦਾ, ਦੁਆਰਾ ਬਾਬੇ ਨਾਨਕ ਦਾ,
ਇਹ ਦੁਆਰਾ ਬਾਬੇ ਨਾਨਕ ਦਾ,
ਇਹ ਦੁਆਰਾ ਬਾਬੇ ਨਾਨਕ ਦਾ,
ਇਹ ਦੁਆਰਾ ਬਾਬੇ ਨਾਨਕ ਦਾ, ਬਾਬੇ ਨਾਨਕ ਦਾ।
ਇਹ ਦੁਆਰਾ ਜਿੱਥੇ ਕਰਮ ਜਗਾਏ ਜਾਂਦੇ ਨੇ, ਭਾਗ ਜਗਾਏ ਜਾਂਦੇ ਨੇ, ਇਹ ਦੁਆਰਾ ਸਤਿਗੁਰ ਨਾਨਕ ਦਾ, ਇਹ ਦੁਆਰਾ ਬਾਬੇ ਨਾਨਕ ਦਾ।
ਜਿੱਥੇ ਕਰਮ ਜਗਾਏ ਜਾਂਦੇ ਨੇ, ਦੁਆਰਾ ਬਾਬੇ ਨਾਨਕ ਦਾ, ਇਹ ਦੁਆਰਾ ਬਾਬੇ ਨਾਨਕ ਦਾ। ਜਿੱਥੇ ਕਰਮ ਜਗਾਏ ਜਾਂਦੇ ਨੇ, ਇਹ ਦੁਆਰਾ ਬਾਬੇ ਨਾਨਕ ਦਾ, ਇਹ ਦੁਆਰਾ ਬਾਬੇ ਨਾਨਕ ਦਾ।
ਇੱਥੇ ਖਾਲੀ ਲੋਕੀ ਆਉਂਦੇ ਨੇ ਤੇ ਝੋਲੀਆਂ ਭਰ ਲੈ ਜਾਂਦੇ ਨੇ, ਦੁਆਰਾ ਬਾਬੇ ਨਾਨਕ ਦਾ, ਇਹ ਦੁਆਰਾ ਬਾਬੇ ਨਾਨਕ ਦਾ। ਜਿੱਥੇ ਕਰਮ ਜਗਾਏ
ਜਾਂਦੇ ਨੇ, ਦੁਆਰਾ ਬਾਬੇ ਨਾਨਕ ਦਾ, ਇਹ ਦੁਆਰਾ ਬਾਬੇ ਨਾਨਕ ਦਾ। ਜਿੱਥੇ ਕਰਮ ਜਗਾਏ ਜਾਂਦੇ ਨੇ, ਦੁਆਰਾ ਬਾਬੇ ਨਾਨਕ ਦਾ, ਇਹ ਦੁਆਰਾ ਬਾਬੇ ਨਾਨਕ ਦਾ।
ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਆਓ ਭਾਵਨਾ ਨਾਲ ਜੁੜੋ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬਾਬਾ ਜੀ ਬੋਲੋ ਮਾਜਰੇ ਵਾਲੇ, ਬਾਬਾ ਜੀ ਮਾਜਰੇ ਵਾਲੇ, ਉਹ ਆਪ ਸੰਗਤਾਂ ਦੇ ਦਰਸ਼ਨ ਕਰਨਗੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਇਹੋ ਅਰਦਾਸ ਬੇਨਤੀ ਹੈ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ,
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਬਾਬਾ ਜੀ ਬਾਬਾ ਗੁਰਵਿੰਦਰ ਸਿੰਘ ਜੀ ਡਗੌਲੀ ਵਾਲੇ, ਜਿਨ੍ਹਾਂ ਨੂੰ ਆਪ ਜੀ ਬੜੇ ਪਿਆਰ ਦੇ ਨਾਲ ਸਰਵਣ ਕਰਦੇ ਜਾ ਰਹੇ ਸਨ। ਬਹੁਤ ਬਹੁਤ ਧੰਨਵਾਦ। ਇੱਥੋਂ ਦੇ ਪ੍ਰਬੰਧਕ ਜਨਾਂ ਵੱਲੋਂ, ਮਹਾਂਪੁਰਖਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਇਸ ਵੇਲੇ।